ਇਹ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦੀਆਂ ਬਿਮਾਰੀਆਂ ਜਿਹੜੀਆਂ ਦੇ ਕੱਦ ਕੇ ਫੈਲੀਆਂ ਸੀ ਇਹ ਉਹ ਅਸੀਂ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਵਾਅਦਾ ਕੀਤਾ ਸੀ ਬੇਸ਼ੱਕ ਇਲੈਕਸ਼ਨ ਆਪਾਂ ਨਹੀਂ ਜਿੱਤ ਸਕੇ ਪਰ ਆਪਾਂ ਨੂੰ 214000 ਸ਼ਹਿਰੀਆਂ ਦੇ ਵੋਟ ਪਾਈ ਆ ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਤੁਹਾਨੂੰ ਇਹ ਡਰੇਨ ਜਿਹੜੀ ਹੈ ਠੀਕ ਕਰਾ ਕੇ ਦੇਵਾਂਗੇ ਜੇ ਡਰੇਨ ਠੀਕ ਨਹੀਂ ਹੁੰਦੀ ਤੇ ਆਪਣੇ ਬਹੁਤ ਲੋਕਾਂ ਨੂੰ ਜਿਹੜਾ ਕਿਡਨੀਆ ਦਾ ਕੈਂਸਰ ਦਾ ਬਹੁਤ ਜ਼ਿਆਦੇ ਲੋਕ ਫਾਇਦੇ ਹੀ ਮੈਨੂੰ ਮੈਡੀਕਲ ਕਾਲਜ ਦੇ ਡਾਕਟਰਾਂ ਨੇ ਦੱਸਿਆ ਕਿ ਇਹਦਾ ਕੋਈ ਹੱਲ ਕਰੋ। ਸੋ ਅਜੇ ਚਾਹ ਤੀਕ ਨੂੰ ਰਿਜ਼ਲਟ ਆਇਆ ਸੀਗਾ ਤਾਂ ਅੱਜ ਤੁਸੀਂ ਦੇਖ ਲਓ ਕਿੰਨੇ ਦਿਨ ਹੋਏ। ਅਸੀਂ ਵਾਦਾ ਕੀਤਾ ਸੀ ਕਿ ਅਸੀਂ ਡਰੇਨ ਠੀਕ ਕਰਾਵਾਂਗੇ। ਇਹ ਮੇਰਾ ਪਹਿਲਾ ਪ੍ਰੋਜੈਕਟ ਹੈ। ਮੈਂ ਇਸ ਡਰੇਨ ਨੂੰ ਤੋੜ ਪਹਿਲਾਂ ਇਹਨੂੰ ਕਲੀਨ ਕਰਾਵਾਂਗੇ। ਇਹਦਾ ਤਾਂ ਅਸੀਂ ਪ੍ਰੋਜੈਕਟ ਮੇਰੇ ਨਾਲ ਕ੍ਰਿਸ਼ਨ ਨੇ ਸਰਦਾਰ ਹਰਪ੍ਰੀਤ ਸਿੰਘ ਆਈਐਸ ਅਫਸਰ ਨੇ ਸਾਡੀ ਪਾਰਟੀ ਦੇ ਆਗੂ ਨੇ ਨੌਜਵਾਨ ਆਗੂ ਸਾਡੇ ਗਰੋਵਲ ਸਾਹਿਬ ਮਨੀਸ਼ ਜੀ ਕੋਲ ਸਭ ਸਾਰੇ ਆਏ। ਅਸੀਂ ਇਹਦਾ ਪ੍ਰੋਜੈਕਟ ਵੀ ਪੂਰਾ ਤਿਆਰ ਕਰ ਲਿਆ। ਇਹਨੂੰ ਸਹੀ ਠੰਗਦਲ ਕਰਦੀ ਪਰ ਇਹਨੂੰ ਪਹਿਲਾਂ ਸਫਾਈ ਬਹੁਤ ਜ਼ਰੂਰੀ ਕਿਉਂਕਿ ਅੱਗੇ ਬਾਅਦ ਚ ਦੇ ਦੇਣਾ ਲੋਕਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ। ਸੋ ਅੱਜ ਆਪਾਂ ਇਹਨੂੰ ਸ਼ੁਰੂ ਕੀਤਾ ਔਰ ਇਹਨੂੰ ਜਲਦੀ ਇਹਦਾ ਪ੍ਰੋਜੈਕਟ ਜਿਹੜਾ ਉਹ ਪਾਸ ਕਰਾ ਕੇ ਫਿਰ ਇਹਨੂੰ ਜਿਹੜਾ ਹੀ ਅੰਮ੍ਰਿਤਸਰ ਦੇ ਲੋਕਾਂ ਦਾ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਗ੍ਰੀਨ ਐਂਡ ਕਲੀਨ ਜਿਹੜੀ ਮਹਿੰਨਾ ਉਹ ਅਸੀਂ ਸ਼ੁਰੂ ਕਰਾਂਗੇ ਕਿ ਸ਼ਹਿਰ ਨੂੰ ਬੱਲੇ ਜਿਹੜਾ ਸਾਫ਼ ਸੁਥਰਾ ਰੱਖਣਾ ਅਗਲੇ ਦਿਨ ਤੋਂ ਬਾਅਦ ਤੁਹਾਨੂੰ ਦੱਸੂਗਾ ਕਿ ਸ਼ਾਇਦ ਵਿੱਚ ਰੁੱਖ ਵੀ ਲਾਵਾਂਗੇ ਗ੍ਰੀਨ ਵੀ ਜਿਹੜਾ ਸ਼ਹਿਰ ਨੂੰ ਰੁੱਖ ਲਾਵਾਂਗੇ ਸ਼ਹਿਰ ਦੇ ਵਿੱਚ ਜਿਹੜਾ ਪੋਲਿਊਸ਼ਨ ਹੈ ਉਹਨੂੰ ਠੀਕ ਕਰਾਂਗੇ ਇਹ ਸਾਡਾ ਪ੍ਰੋਜੈਕਟ ਹੈ ਸਭ ਤੋਂ ਵੱਡਾ ਸੋ ਨਾ ਜਿਹੜੇ ਵਾਦੇ ਲੋਕਾਂ ਨਾਲ ਕੀਤੇ ਸੀ ਇਲੈਕਸ਼ਨ ਦੇ ਵਿੱਚ ਕਿਉਂਕਿ ਮੈਂ ਲੋਕਾਂ ਨੂੰ ਕਿਹਾ ਕਿ ਅਸੀਂ ਉਹ ਲੋਕ ਨਹੀਂ ਜਿਹੜੇ ਵੋਟਾਂ ਲੈ ਕੇ ਚੱਲ ਜਾਗੇ ਜਾਂ ਜੱਜਾ ਤੋਂ ਚੜ ਜਾਣਗੇ ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ ਇੱਥੇ ਹੀ ਕੰਮ ਕਰਨਾ ਸੋ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਨਗਰ ਦੇ ਹੰਦਿਆਂ ਨੂੰ ਸਭ ਨੂੰ ਮੈਂ ਆਇਆ ਉਦੋਂ ਇਸ ਪਹਿਲਾਂ ਇਹਨੂੰ ਐਪਾਸੇ ਸਾਫ਼ ਕਰਾਂਗੇ ਸਾਡੀ ਜਿੱਥੋਂ ਸ਼ਹਿਰ ਦੇ ਵਿੱਚ ਸ਼ੁਰੂ ਹੁੰਦੀ ਹੈ ਫਿਰ ਦੋ ਚਾਰ ਦਿਨਾਂ ਚ ਐਪਾਸੇ ਤੋੜੀ ਇਹਨੂੰ ਸਾਫ਼ ਕਰਕੇ ਤੇ ਬਾਅਦ ਦੇ ਵਿੱਚ ਇਹਦਾ ਪ੍ਰੋਜੈਕਟ ਪਾਸ ਕਰਾ ਕੇ ਇਹਨੂੰ ਫਿਰ ਠੀਕ ਕਰਾਂਗੇ ਵਧੀਆ ਜਿਹੜਾ ਲੋਕਾਂ ਦਾ ਮਸਲਾ ਜਿਹੜਾ ਹੱਲ ਹੋਏ ਇਹੋ ਹੀ ਆ ਉਹੀ ਨਾਲਾ ਇਹ ਉਹੀ ਨਾਲਾ ਤੋੜ ਇੱਥੋਂ ਸਟਾਰਟ ਹੁੰਦਾ ਤਾਂ ਇੱਥੋਂ ਸ਼ੁਰੂ ਕੀਤਾ ਇਹ ਐਮਪੀ ਸਾਹਿਬ ਦੇ ਘਰ ਦੇ ਲਾਗੂ ਦੀ ਐਮਪੀ ਸਾਹਿਬ ਦੇ ਦਫ਼ਤਰ ਦੇ ਲਾਗੂ ਦੀ ਜਾਂਦਾ ਇਹ ਟੋਟਲ ਨਾਲਾ ਸਾਰਾ ਆਪਾਂ ਬੜਾਵਾਂਗੇ ਵਧੀਆ ਉਹਦਾ ਟੋਟਲ ਤਾਂ ਹੀ ਸ਼ੁਰੂ ਕੀਤਾ ਅੱਜ ਸ਼ੁਰੂ ਕਰਤਾ ਕਿਉਂਕਿ ਲੋਕ ਉਹ ਕਹਿੰਦੇ ਇੱਜਾ ਕਿ ਤੁਸੀਂ ਤੋ ਹੀ ਕਰਦੇ ਹੋ ਜਿਹੜੇ ਐਮਪੀ ਨੇ ਨਹੀਂ ਕੀਤਾ ਮੈਂ ਕਿਹਾ ਇਹੀ ਕਰਦੇ ਆਂਗੇ ਇੱਕ ਵਧਾਉ ਨੂੰ ਸੋ ਜੇ ਧਾਰਨਾ ਸਵਾਲ ਨਹੀਂ ਕਿਉਂਕਿ ਮੈਂ ਤਾਂ ਸਮਝਦਾ ਕਿ ਲੋਕਾਂ ਨੇ ਜਿੰਦੀਆਂ ਵੋਟਾਂ ਪਾਈਆਂ 215000 ਵੋਟ ਪਈ 14000 ਉਹ ਬਹੁਤ ਵੱਡੀ ਵੋਟ ਹੈ ਸ਼ਾਇਦ ਕਿੰਨੇ ਲੋਕਾਂ ਨੇ ਆਪਣੀ ਵੋਟਾਂ ਮਾਈਆਂ ਸੋ ਲੋਕਾਂ ਦੀ ਮੰਗ ਨੂੰ ਮੁੱਖ ਰੱਖ ਕੇ ਸਭ ਤੋਂ ਪਹਿਲਾਂ ਅੱਜ ਜਿਹੜਾ ਵਿਕਾਸ ਕਾਜ ਜਿਹੜਿਆ ਸਭ ਤੋਂ ਜੂਰੀ ਪ੍ਰੋਜੈਕਟ ਜਿਹੜਾ ਉਹਨੂੰ ਮਦਦ ਸ਼ੁਰੂ ਕੀਤੀ ਹਰਵਤ ਸਾਹਿਬ ਇਹ ਬੰਦ ਕੀਤਾ ਜਾਏਗਾ ਕਿ ਇਹਨਾਂ ਸਾਫ਼ ਕੀਤਾ ਜਾਏਗਾ ਨਹੀਂ ਪਹਿਲਾਂ ਸਾਫ਼ ਕਰਾਂਗੇ ਮੁੜ ਕੇ ਉਹਨੂੰ ਫਿਰ ਬੰਦ ਕਰਾਂਗੇ ਵਧੀਆ ਕਰਾਂਗੇ ਪਹਿਲਾਂ ਸਾਫ ਕਰਨਾ ਬਹੁਤ ਜ਼ਰੂਰੀ ਬਾਹ ਉਹ ਉਹੀ ਕਰਨੇ ਉਹੀ ਕਰਨੇ ਪਾਈਪਾਂ ਥੱਲੇ ਪਈਆਂ ਮੈਂ ਕੋਈ ਵੇਖੀ ਜਾ ਤੋਈ ਉਹੀ ਕਰਾਂਗੇ ਅਮੇ ਨੂੰ ਪਤਾ ਇਹ ਥੱਲੇ ਪਾਈਪਾਂ ਆ ਗਈਆਂ ਅੱਜ ਇੱਥੇ ਛੋਟੀਆਂ ਉੱਥੇ ਵੱਡੀਆਂ ਪਾ ਦਾਂਗੇ ਹਾਂ ਪਰ ਉਹ ਮੇਰੇ ਇੰਨੀ ਵੱਡੀਆਂ ਪੇਪਰ ਪਈਆਂ ਨੇ ਵੱਡੀਆਂ ਪਈਆਂ ਨਾ ਵੱਡੀਆਂ ਪੇਪਰ ਪਈਆਂ ਕੋਈ ਗੱਲ ਉਹਨੂੰ ਥੱਲੋਂ ਦੀ ਪਾਣੀ ਪਾਈਪਾਂ ਦੇ ਵਿੱਚ ਉਹਦੀ ਕਰ ਦਿਆਂਗੇ ਸਾਈਟ ਤੇ ਜਿਹੜਾ ਇਹ ਡਰੇਨ ਨੂੰ ਇੱਕ ਵਾਰ ਪ੍ਰੋਜੈਕਟ ਹੈ ਸਾਡਾ ਇਹਨੂੰ ਉਦਾਂ ਸਾਈਡਾ ਪੱਕਿਆ ਕਰਕੇ ਵਧੀਆ ਕਰਦਾਂਗੇ ਜਿਹੜਾ ਮਹਿਰ ਦਾ ਪਾਣੀ ਵਗਦਾ ਜਿਹੜਾ ਅੱਜਾ ਮੀਂਹ ਦਾ ਪਾਣੀ ਇੱਥਾ ਮੈਂ ਤਾਂ ਹੀ ਸ਼ੁਰੂ ਕੀਤਾ ਇਹ ਦੇਖਣ ਨੂੰ ਅਜੇ ਚਾਰ ਦਿਨ ਚੱਲਤਾ ਅੱਜ ਹੀ ਸ਼ੁਰੂ ਕਰਤਾ ਆਹ ਇੱਕ ਪਿੰਡ ਮਾਲ ਦਾ ਵੀ ਇੱਕ ਫੋੜਾ ਫਸਿਆ ਕਿਸ਼ਤਾਂ ਨੇ ਬਣਦਾ ਪਿਆ ਜੀ ਉਹ ਉਹ ਵੀ ਪੜਾਤਾ ਉਹ ਵੀ ਪੜਾਤਾ ਉਹ ਸਾਰਾ ਆਇਆ ਲੇਕਿਨ ਉਹ ਨੋਟਿਸ ਦੇ ਵਿੱਚ ਉਹ ਵੀ ਪੜਾਤਾ ਬੜਾਣਾ ਕੋਈ ਪੜਾ ਬੜਾ ਦੋ ਬੜਾ